ਵਿਚਾਰਧਾਰਾ ਤੇ ਮੈਂ ਸਮਝਦਾ ਰਾਹੁਲ ਗਾਂਧੀ ਜੀ ਚੱਲ ਕੇ ਅੱਜ ਇੱਕ ਆਪੋਜੀਸ਼ਨ ਦੇ ਨੇਤਾ ਹੋ ਕੇ ਜਿੱਡੀ ਉਹ ਲੜਾਈ ਲੜ ਰਹੇ ਨੇ, ਐਡੀ ਜ਼ਿੰਮੇਵਾਰਾਂ ਨਾਲ ਲੜਾਈ ਲੜ ਰਹੇ ਨੇ ਭਾਰਤ ਦੇ ਲੋਕਾਂ ਲਈ, ਇਹ ਜਿਹਾ ਨੇਤਾ ਕਦੇ ਨਹੀਂ ਹੋਇਆ। ਮੈਂ ਵੀ ਦੋ ਹਜ਼ਾਰ ਦੋ ਦੇ ਵਿੱਚ ਤਕਰੀਬਨ ਮੈਂ ਦੋ ਢਾਈ ਸਾਲ ਪ੍ਰਧਾਨ ਰਿਹਾ। ਮੈਨੂੰ ਖੁਸ਼ੀ ਹੈ, ਮੇਰੀ ਟੈਨਿਓਰ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਲੁਧਿਆਣਾ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣੀ। ਪਹਿਲੀ ਵਾਰ ਉਦੋਂ ਚਾਰ ਸੀਟਾਂ ਸੀ ਲੁਧਿਆਣੇ ਦੀਆਂ, ਅਸੀਂ ਚਾਰੇ ਜਿੱਤੇ। ਮੈਨੂੰ ਇਹ ਖੁਸ਼ੀ ਹੈ। ਇੱਕ ਦਿਨ ਪਹਿਲਾਂ, ਇੱਕ ਦਿਨ ਬਾਅਦ ਚ ਜਿਹੜੀਆਂ ਇਹ ਨੁਕਤਾਚੀਨੀਆਂ ਗੱਲਾਂ ਕਰਦੇ ਨੇ ਸਰਕਾਰਾਂ ਵਾਲੇ, ਇਹਨਾਂ ਨੂੰ ਆਪਣੇ ਗਿਰੇਬਾਨ ਝਾਤੀ ਮਾਰਨੀ ਚਾਹੀਦੀ ਹੈ ਕਿ ਸਾਡਾ ਰੋਲ ਕੀ ਹੈ। ਉਹ ਦੁਖੀ ਪਰਿਵਾਰ ਨੇ, ਉਹ ਪੀੜਤ ਪਰਿਵਾਰ ਨੇ, ਉਹਨਾਂ ਪਰਿਵਾਰਾਂ ਲਈ ਅਸੀਂ ਰੋਲ ਕੀ ਅਦਾ ਕਰ ਰਹੇ ਹਾਂ। ਗਾਂਧੀ ਦੇ ਮੱਝ ਦੇਖ ਰਹੇ, ਚੱਪਲ ਪਾਏ ਹੋਏ, ਦੇਸੀ ਪੈਂਟ ਪਾਈ ਹੋਈ, ਆ ਦੂਜੇ ਦਸ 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 ਲੱਖ ਦੇ ਸੂਟ, ਸੋਨੇ ਦੀਆਂ ਤਾਰਾਂ ਸੂਟ ਪਾਉਣ ਵਾਲੇ, ਗੱਲਾਂ ਕਰਨ ਵਾਲੇ ਗਰੀਬੀ ਦੀਆਂ, ਆਮ ਘਰਾਂ ਦੀਆਂ। ਮੁਰਗੀ ਦੇ ਪੈਸੇ ਦੇਊਂਗਾ ਮੈਂ ਤਾਂ, ਜਿਹੜਾ ਤੁਹਾਡਾ ਝੋਨੇ ਦਾ ਕੱਦੂ ਕਰਨ ਦੇ, ਲੋਕਾਂ ਨੂੰ ਕੱਦੂ ਦਾ ਨਹੀਂ ਪਤਾ, ਮੈਨੂੰ ਪਤਾ ਹੈ, ਕੱਦੂ ਕਰਨ ਦੇ ਪੈਸੇ ਦੇਵਾਂਗਾ। ਤੈਨੂੰ ਪੁੱਛਿਆ ਵੀ ਕੱਦੂ ਕਰਨ ਦੇ ਕਿੰਨਿਆਂ ਨੂੰ ਚੈੱਕ ਦਿੱਤੇ ਨੇ, ਮੁਰਗੀਆਂ ਦੇ ਕਿੰਨੇ ਪੈਸੇ ਦਿੱਤੇ ਨੇ, ਬੱਕਰੀਆਂ ਦੇ ਕਿੰਨੇ ਦਿੱਤੇ ਨੇ। ਹਰ ਥਾਂ ਤੇ ਹਰ ਸਮੇਂ ਮਜ਼ਾਕ ਨਹੀਂ ਚੱਲਦਾ। ਟਾਈਮ ਦੀ ਸੁੱਚ ਬੰਦ ਕਰਨ ਚਲੇ ਗਏ, ਕਦੇ ਸੁੱਚ ਔਨ ਕਰਨ ਚਲੇ ਗਏ। ਇਹ ਸੁੱਚ ਔਨ ਕਦੇ ਸੀਆਰਪੀਐਫ ਨਾਲ ਜਾਂ ਪੰਜਾਬ ਪੁਲਿਸ ਨਾਲ ਹੁੰਦੀ ਹੈ ਯਾਰ। ਕਮਾਲ ਹੈ, ਕਮਾਲ ਹੈ ਕਿ ਸਾਡੀ ਸੋਚ ਦਾ ਦਾਇਰਾ ਏਡਾ। ਅਸੀਂ ਸਿਕਿਉਰਿਟੀ ਜਿਹੜੇ ਪਹਿਲੇ ਮੁੱਖ ਮੰਤਰੀਆਂ ਨਾਲੋਂ ਡੇਢੀ ਲਈ ਫਿਰਦੇ ਨੇ, ਜਿਹੜਾ ਕੇਜਰੀਵਾਲ ਦੀ ਗੱਲ, ਮਤਲਬ ਯਾਰ ਹਰ ਗੱਲ ਨਾਲ ਤੁਸੀਂ ਲੋਕਾਂ ਨਾਲ ਮਜ਼ਾਕ, ਲੋਕਾਂ ਲੋਕਾਂ ਦੀ ਯਾਦਾਸ਼ਤ ਇੰਨੀ ਕਮਜ਼ੋਰ ਨਹੀਂ ਜਿੰਨੀ ਤੁਸੀਂ ਸਮਝ ਰਹੇ ਹੋ। ਇੱਕ ਅਕਾਊਂਟ ਖੋਲ ਲਿਆ ਪ੍ਰਾਈਵੇਟ ਕਿ ਜੀ ਇਹ ਚ ਪੈਸੇ ਜਮ੍ਹਾਂ ਕਰਾਓ। ਕੀ ਗੱਲ ਬਈ, ਤੇਰੀ ਸਰਕਾਰ ਆ, ਇੱਕ ਪਾਸੇ ਤੂੰ ਕਹਿੰਦਾ ਮੇਰਾ ਤਾਂ ਖਜ਼ਾਨਾ ਭਰਿਆ ਹੋਇਆ। ਖਜ਼ਾਨਾ ਤੇਰਾ ਫਰਜ਼ ਹੈ ਚੌਵੀ ਘੰਟੇ ਦੇ ਅੰਦਰ ਅੰਦਰ ਤੂੰ ਮਦਦ ਕਰੇ ਉਹਨਾਂ ਲੋਕਾਂ ਦੀ। ਤੂੰ ਅੱਜ ਤੱਕ ਕੀਤਾ ਕੀ ਹੈ? ਉਦੋਂ ਪੰਦਰਾਂ ਦਿਨ ਕਹਿੰਦਾ ਸੀ, ਅੱਜ ਅੱਜ ਕਿੰਨੇ ਦਿਨ ਬੀਤ ਗਏ ਨੇ?
ਜੋ ਚਾਹੇ ਰਾਹੁਲ ਗਾਂਧੀ ਜੀ ਕਿੰਨੀ ਕੁ ਧਨ ਰਾਸ਼ੀ ਦੇ ਕੇ ਗਏ ਨੇ?
ਰਾਹੁਲ ਯਾਰ, ਤੁਸੀਂ ਰਾਹੁਲ ਗਾਂਧੀ ਆਪੋਜੀਸ਼ਨ ਦਾ ਨੇਤਾ ਸਰਦਾਰ ਸਾਹਿਬ, ਔਲਖ ਸਾਹਿਬ, ਰਾਹੁਲ ਗਾਂਧੀ ਨੋ, ਰਾਹੁਲ ਗਾਂਧੀ ਤੋਂ ਪੈਸੇ ਇਹ ਰਾਹੁਲ ਗਾਂਧੀ ਨੇ ਤਾਂ ਸੈਂਤੀ ਸੌ ਕਿਲੋਮੀਟਰ ਯਾਤਰਾ ਕਰਕੇ ਭਾਰਤ ਨੂੰ ਜੋੜਨ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ।
ਹਾਂਜੀ ਹਾਂਜੀ, ਹਾਂਜੀ। ਕੋਈ ਹਮਦਰਦੀ ਨਹੀਂ।
ਰਾਹੁਲ ਗਾਂਧੀ ਨੇ ਬੱਚਿਆਂ ਦੇ ਆਂਸੂ ਪੂੰਝੇ ਉਦਣ ਆਇਆ। ਰਾਹੁਲ ਗਾਂਧੀ ਜਿਹੜਾ ਰਾਹੁਲ ਗਾਂਧੀ ਦੇ ਅੰਦਰੋਂ ਆ ਨਾ, ਭਾਰਤ ਮਾਤਾ ਦੇ ਲਈ ਪਿਆਰ ਹੈ, ਭਾਰਤ ਦੇ ਲੋਕਾਂ ਲਈ ਪਿਆਰ ਹੈ, ਉਹ ਕਿਸੇ ਨੇਤਾ ਦੇ ਅੰਦਰ ਨਹੀਂ। ਐਲਾਨ ਹੀ ਐਲਾਨ, ਰੌਲਾ ਤਾਂ ਵੀ ਪ੍ਰੈਕਟੀਕਲ ਕੀ ਹੈ। ਪ੍ਰੈਕਟੀਕਲ ਨੂੰ ਜਿਹੜਾ ਇਹਦਾ ਇਹਦਾ ਫਰਜ਼ ਸੀ ਚੌਵੀ ਘੰਟਿਆਂ ਦੇ ਅੰਦਰ ਐਕਸ਼ਨ ਚ ਆਉਣਾ, ਇਹ ਪੰਦਰਾਂ ਦਿਨ ਤਾਂ ਪਹਿਲਾਂ ਗੱਲ ਕਰ ਰਿਹਾ, ਹੁਣ ਕਿੰਨੇ ਦਿਨ ਹੋ ਗਏ ਦੱਸੋ?
ਦੀ ਤੱਕੜੀ ਕਿੱਥੇ ਹੈ ਤੇ ਲੋਕਾਂ ਦੀ ਤੱਕੜੀ? ਜਿਹੜੇ ਲੋਕ ਨੇ ਹੰਝੂ ਬਹਾਉਂਦੇ ਨੇ, ਮਨਕੀਰਤ ਵਰਗੇ ਆ ਦੂਸਰੇ ਆਰਟਿਸਟ ਜਿਹੜੇ ਜਾ ਕੇ ਜਿਨ੍ਹਾਂ ਨੇ ਲੋਕਾਂ ਦੀ ਬਾਂਹ ਫਕੜੀ ਹੈ, ਲੋਕਾਂ ਦੇ ਹੰਝੂ ਪੂੰਝੇ ਆ। ਹਾਂਜੀ, ਅੱਜ ਉਹ ਗੱਲ ਨੂੰ ਲੋਕ ਵੀ ਜਾਣਦੇ ਨੇ, ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਰਾਹੁਲ ਗਾਂਧੀ ਨੇ ਜਿਹੜੀ ਸੈਂਤੀ ਸੌ ਕਿਲੋਮੀਟਰ ਯਾਤਰਾ ਕੀਤੀ ਹੈ, ਇਤਿਹਾਸ ਰਚਿਆ, ਸੁਨਹਿਰੀ ਅੱਖਰਾਂ 'ਚ ਉਹਨਾਂ ਦਾ ਨਾਮ ਲਿਖਿਆ ਜਾਏਗਾ। ਕਿਸੇ ਨੇ ਕੂਹਣੀ ਵੀ ਨਹੀਂ ਵੱਜਣ ਦਿੱਤੀ ਸੈਂਤੀ ਸੌ ਕਿਲੋਮੀਟਰ ਦੀ ਯਾਤਰਾ 'ਚ। ਇੰਨੇ ਡਿਸਪਲਿਨ 'ਚ ਜਿਹੜਾ ਵਰਕਰ ਥੋੜਾ ਜਿਹਾ ਅੱਗੇ ਆਇਆ, ਕਿਸੇ ਨੇ ਫੋਟੋ ਖਿਚਾਉਣੀ ਚਾਹੀ, ਉਹਨੇ ਫੋਟੋ ਵੀ ਖਿਚਾਈ। ਉਹ ਉਹ ਉਹਦੇ ਮਨ ਨੂੰ ਖੁਸ਼ੀ ਹੁੰਦੀ ਹੈ ਕਿਉਂਕਿ ਆਪਦੇ ਨੇਤਾ ਨਾਲ ਫੋਟੋ ਕਰਾ ਕੇ ਵੀ ਇੱਕ ਸਕੂਨ ਮਿਲਦਾ ਹੈ, ਖੁਸ਼ੀ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਮਨਦੀਪ ਸਿੰਘ ਔਲਖ। ਅੱਜ ਆਪਾਂ ਗੱਲ ਕਰਾਂਗੇ ਵੱਖ-ਵੱਖ ਮੁੱਦਿਆਂ ਦੀ, ਚਾਹੇ ਉਹ ਬਾੜ੍ਹ ਦਾ ਮਸਲਾ ਹੋਵੇ, ਚਾਹੇ ਕਾਂਗਰਸ ਪਾਰਟੀ ਦਾ ਤੇ ਚਾਹੇ ਜੀਐਸਟੀ ਨੂੰ ਲੈ ਕੇ। ਸਾਡੇ ਨਾਲ ਮੌਜੂਦ ਨੇ ਇਸ ਵਕਤ ਕਾਂਗਰਸ ਨੇਤਾ, ਸੀਨੀਅਰ ਆਗੂ ਕੇ ਕੇ ਬਾਵਾ ਜੀ। ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਅਹ ਪਹਿਲਾਂ ਤਾਂ ਆਪਾਂ ਗੱਲ ਕਰ ਲੈਂਦੇ ਬਾੜ੍ਹ ਦੀ। ਸਰ, ਬਾੜ੍ਹ ਆਈ ਆ, ਪੰਜਾਬ ਦਾ ਕਾਫੀ ਮਾੜਾ ਹਾਲ ਹੋਇਆ ਵਾ, ਠੀਕ ਹੈ ਜੀ। ਰਾਹੁਲ ਗਾਂਧੀ ਜੀ ਗਏ ਨੇ, ਲੋਕਾਂ ਦਾ ਵੀ ਕਹਿਣਾ ਇਹ ਹੈ ਕਿ ਉੱਥੇ ਫੋਟੋ ਖਿਚਾਉਣ ਗਏ ਸੀ ਰਾਹੁਲ ਗਾਂਧੀ ਜੀ। ਕੀ ਕਹਿਣਾ?
ਗੱਲ ਇਹ ਆ, ਅਸਲੀ ਗੱਲ ਇਹ ਆ ਕਿ ਜਿਹੜੇ ਪੀੜਤ ਲੋਕ ਹੈ, ਉਹਨਾਂ ਲੋਕਾਂ ਦੀ ਸਾਰ ਲੈਣਾ ਸਭ ਤੋਂ ਪਹਿਲਾਂ ਤਾਂ ਗਵਰਨਮੈਂਟ ਦੀ ਡਿਊਟੀ ਹੈ, ਸਰਕਾਰ ਦੀ ਡਿਊਟੀ ਹੈ। ਤੇ ਰਾਹੁਲ ਗਾਂਧੀ ਆਪਣਾ ਜ਼ਿੰਮੇਵਾਰਾਨਾ ਰੋਲ ਇੱਕ ਐਜ਼ ਏ ਆਪੋਜੀਸ਼ਨ ਨੇਤਾ ਲੋਕਾਂ ਕੋਲ ਗਏ, ਲੋਕਾਂ ਦਾ ਹਾਲ ਪੁੱਛਿਆ, ਲੋਕਾਂ ਨੂੰ ਮਿਲੇ ਤੇ ਉਹਨਾਂ ਨੇ ਇਹ ਸੋਲਾਂ ਸੌ ਕਰੋੜ ਦੇ ਕੇ ਜਿਹੜਾ ਅ, ਇੱਕ ਮੈਂ ਸਮਝਦਾ ਕਿ ਮਜ਼ਾਕ ਕੀਤਾ ਪੰਜਾਬ ਨਾਲ, ਜਿਹੜਾ ਕਿ ਚਾਹੀਦਾ ਇਹ ਹੁੰਦਾ ਕਿ ਨੁਕਸਾਨ ਕਿੰਨਾ ਹੋਇਆ। ਇਹ ਗਵਰਨਮੈਂਟ ਦਾ ਦੀ ਡਿਊਟੀ ਹੈ। ਅਸੀਂ ਤਾਂ ਹਮਦਰਦੀ ਕ- ਪ੍ਰਗਟ ਕਰਨੀ ਹੈ। ਹਮਦਰਦੀ ਇੱਕ ਦਿਨ ਪਹਿਲਾਂ, ਇੱਕ ਦਿਨ ਬਾਅਦ ਚ ਜਿਹੜੀਆਂ ਇਹ ਨੁਕਤਾਚੀਨੀਆਂ ਗੱਲਾਂ ਕਰਦੇ ਨੇ ਅ, ਸਰਕਾਰਾਂ ਵਾਲੇ, ਇਹਨਾਂ ਨੂੰ ਆਪਣੇ ਗਿਰੇਬਾਨ ਝਾਤੀ ਮਾਰਨੀ ਚਾਹੀਦੀ ਹੈ ਕਿ ਸਾਡਾ ਰੋਲ ਕੀ ਹੈ। ਉਹ ਦੁਖੀ ਪਰਿਵਾਰ ਨੇ, ਉਹ ਪੀੜਤ ਪਰਿਵਾਰ ਨੇ, ਉਹਨਾਂ ਪਰਿਵਾਰਾਂ ਲਈ ਅਸੀਂ ਰੋਲ ਕੀ ਅਦਾ ਕਰ ਰਹੇ ਹਾਂ? ਆ ਜਿਹੜਾ ਭਗਵੰਤ ਮਾਨ ਜੀ ਜਿਹੜੇ ਕਹਿ ਰਹੇ ਸੀ ਜਦ ਪਿਛਲੀ ਵਾਰ ਨੁਕਸਾਨ ਹੋਇਆ ਕਿ ਮੈਂ ਤਾਂ ਮੁਰਗੀ ਦੇ ਪੈਸੇ ਦੇਊਂਗਾ, ਮੈਂ ਤਾਂ ਜਿਹੜਾ ਅਹ, ਤੁਹਾਡਾ ਝੋਨੇ ਦਾ ਕੱਦੂ ਕਰਨ ਦੇ, ਲੋਕਾਂ ਨੂੰ ਕੱਦੂ ਦਾ ਨਹੀਂ ਪਤਾ, ਮੈਨੂੰ ਪਤਾ ਹੈ, ਕੱਦੂ ਕਰਨ ਦੇ ਪੈਸੇ ਦੇਵਾਂਗਾ। ਤੇ ਇਹਨੂੰ ਪੁੱਛਿਓ ਵੀ ਕੱਦੂ ਕਰਨ ਦੇ ਕਿੰਨਿਆਂ ਨੂੰ ਚੈੱਕ ਦਿੱਤੇ ਨੇ, ਮੁਰਗੀਆਂ ਦੇ ਕਿੰਨੇ ਪੈਸੇ ਦਿੱਤੇ ਨੇ, ਬੱਕਰੀਆਂ ਦੇ ਕਿੰਨੇ ਦਿੱਤੇ ਨੇ। ਹਰ ਥਾਂ ਤੇ ਹਰ ਸਮੇਂ ਮਜ਼ਾਕ ਨਹੀਂ ਚੱਲਦਾ। ਮਜ਼ਾਕ ਕਿਤੇ ਕਿਤੇ ਸੀਰੀਅਸ ਹੋ ਜਾਓ, ਕਿਤੇ ਸੀਰੀਅਸ ਹੋ ਜਾਓ। ਇੱਥੇ ਕਾਮੇਡੀ ਦੇ ਨਾਲ ਅਸੀਂ ਸਰਕਾਰਾਂ ਚਲਾਈਏ, ਇਹ ਬਹੁਤ ਦੁੱਖ ਦੀ ਗੱਲ ਹੈ। ਅੱਜ ਮੈਂ ਸਮਝਦਾ ਪੰਜਾਬ ਦੇ ਲਈ ਮਾੜੀ ਕਿਸਮਤ ਹੈ ਕਿ ਅੱਜ ਇਹੋ ਜਿਹੇ ਲੋਕ ਉਹਨਾਂ ਕੁਰਸੀਆਂ ਤੇ ਬੈਠੇ ਨੇ। ਕਿੱਥੇ ਪ੍ਰਤਾਪ ਸਿੰਘ ਕੈਰੋਂ, ਜਿਨ੍ਹਾਂ ਨੇ ਪੰਜਾਬ ਦਾ ਇੱਕ ਉਹ ਆਧੁਨਿਕ, ਮੈਂ ਸਮਝਦਾ ਆਰਕੀਟੈਕਟ ਜਿਸ ਨੇ ਪੰਜਾਬ ਨੂੰ ਬਣਾਇਆ। ਆ ਖੇਤੀਬਾੜੀ ਯੂਨੀਵਰਸਿਟੀ ਜਿਹੜੀ ਕਣਕ ਤਿੰਨ ਕੁਇੰਟਲ ਹੁੰਦੀ ਸੀ ਏਕੜ ਤੇ, ਉਹਦੀ ਪੱਚੀ ਹੋਣ ਲੱਗੀ ਹੈ, ਪ੍ਰਤਾਪ ਸਿੰਘ ਕੈਰੋਂ ਦੀ ਦੇਣ ਹੈ। ਇਹ ਪੰਡਿਤ ਜਵਾਹਰ ਲਾਲ ਨਹਿਰੂ ਦੀ ਦੇਣ ਹੈ। ਭਾਖੜਾ ਡੈਮ ਬਣਿਆ, ਕਾਂਗਰਸ ਦੀ ਦੇਣ ਆ, ਬੱਤੀਆਂ ਜਗਦੀਆਂ ਨੇ, ਇਹ ਇਹ ਪ੍ਰਤਾਪ ਸਿੰਘ ਕੈਰੋਂ ਦੀ, ਪੰਡਿਤ ਜਵਾਹਰ ਲਾਲ ਨਹਿਰੂ ਦੇਣ ਆ। ਇਹਨਾਂ ਨੇ ਨਲਕਾ ਨਹੀਂ ਲਵਾਇਆ, ਇਹ ਗੱਲਾਂ ਕੀ ਕਰਨਗੇ? ਭਾਖੜੇ ਡੈਮ ਦੀ ਸੁੱਚ ਬੰਦ ਕਰਨ ਚਲੇ ਗਏ, ਕਦੇ ਸੁੱਚ ਔਨ ਕਰਨ ਚਲੇ ਗਏ। ਇਹ ਸੁੱਚ ਔਨ ਕਦੇ ਸੀਆਰਪੀਐਫ ਨਾਲ ਜਾਂ ਪੁਲ ਪੰਜਾਬ ਪੁਲਿਸ ਨਾਲ ਹੁੰਦੀ ਹੈ ਯਾਰ। ਕਮਾਲ ਹੈ, ਕਮਾਲ ਹੈ ਕਿ ਸਾਡੀ ਸੋਚ ਦਾ ਦਾਇਰਾ ਏਡਾ ਛੋਟਾ ਹੈ। ਤੁਸੀਂ ਕੋਈ ਤਹਿਜ਼ੀਬ ਹੁੰਦੀ ਹੈ, ਕੋਈ ਗੱਲ ਹੁੰਦੀ ਹੈ ਕਿ ਜਿਸ ਨਾਲ ਤੁਸੀਂ ਗੱਲ ਕਰਦੇ ਹੋ ਕਿ ਪਾਣੀ ਕਿਸ ਨੂੰ ਕਿੰਨਾ ਦਿੱਤਾ, ਜਦ ਪਹਿਲਾਂ ਹਰਿਆਣੇ ਨੂੰ ਦਿੱਤਾ, ਕਿਹਨੂੰ ਪੁੱਛਿਆ ਕਿ ਕੀ ਕੀਤਾ। ਇਹ ਹਰ ਗੱਲ ਨੂੰ ਮਜ਼ਾਕੀਆ ਲਹਿਜੇ 'ਚ ਲੈਣਾ, ਕਿਸੇ ਦੇ ਕੱਪੜਿਆਂ ਤੇ ਮਜ਼ਾਕ ਕਰਨਾ, ਕਿਸੇ ਦੀ ਪਗੜੀ ਤੇ ਮਜ਼ਾਕ ਕਰਨਾ, ਇਹ ਗੱਲਾਂ ਨਹੀਂ। ਪੰਜਾਬ ਨੂੰ ਇੱਕ ਉਹ ਸਿੰਸੀਅਰ ਨੇਤਾ ਦੀ ਲੋੜ ਆ ਜਿਹੜਾ ਪੰਜਾਬ ਦੇ ਦਰਦ ਨੂੰ ਸਮਝੇ। ਅੱਜ ਪੰਜਾਬ ਦਾ ਕਿਸਾਨ, ਵਪਾਰੀ, ਕਾਰਖਾਨੇਦਾਰ, ਮਜ਼ਦੂਰ, ਮੁਲਾਜ਼ਮ, ਦੁਕਾਨਦਾਰ, ਯੂਥ, ਸਾਰੇ ਵਰਗਾਂ ਦੇ ਲੋਕ ਪਰੇਸ਼ਾਨ ਨੇ ਇਹਨਾਂ ਲੋਕਾਂ ਤੋਂ। ਇਹਨਾਂ ਨੇ ਜਿਹੜੇ ਕਹਿੰਦੇ ਸੀਗੇ ਕਿ ਜੀ ਅਸੀਂ ਤਾਂ ਉਦਘਾਟਨ ਵੀ ਜਿਹੜਾ ਉੱਥੇ ਕਿਰਤੀ ਮਜ਼ਦੂਰ ਹੋਊ ਉਹ ਕਰਿਆ ਕਰੂ, ਹੁਣ ਸੋਨੇ ਦੇ ਅੱਖਰਾਂ ਵਾਲੇ ਗੋਲਡਨ ਅੱਖਰਾਂ ਨਾਲ ਉਦਘਾਟਨ ਕਰਦੇ ਨੇ। ਕੀ ਗੱਲ ਬਈ, ਕਿਰਤੀ ਹੈ ਨਹੀਂ ਉਹ? ਜਿਹੜੇ ਕਹਿੰਦੇ ਸੀ ਸਿਕਿਉਰਿਟੀ, ਜਿਹੜੇ ਪਹਿਲੇ ਮੁੱਖ ਮੰਤਰੀਆਂ ਨਾਲੋਂ ਡੇਢੀ ਲਈ ਫਿਰਦੇ ਨੇ। ਜਿਹੜਾ ਕੇਜਰੀਵਾਲ ਦੀ ਗੱਲ, ਮਤਲਬ ਯਾਰ ਹਰ ਗੱਲ ਨਾਲ ਤੁਸੀਂ ਲੋਕਾਂ ਨਾਲ ਮਜ਼ਾਕ, ਲੋਕਾਂ ਲੋਕਾਂ ਦੀ ਯਾਦਾਸ਼ਤ ਇੰਨੀ ਕਮਜ਼ੋਰ ਨਹੀਂ ਜਿੰਨੀ ਤੁਸੀਂ ਸਮਝ ਰਹੇ ਹੋ, ਲੋਕ ਜਾਣਦੇ ਨੇ ਹੈ ਜੀ। ਇਸ ਕਰਕੇ ਅੱਜ ਮੈਂ ਸਮਝਦਾ ਅੱਜ ਲੋੜ ਹੈ ਕਿ ਪੰਜਾਬ ਦਾ ਦਰਦ, ਅੱਜ ਤੁਸੀਂ ਇਹ ਦੇਖੋ, ਇੱਕ ਅਕਾਊਂਟ ਖੋਲ ਲਿਆ ਪ੍ਰਾਈਵੇਟ ਕਿ ਜੀ ਇਹ ਚ ਪੈਸੇ ਜਮ੍ਹਾਂ ਕਰਾਓ। ਕੀ ਗੱਲ ਬਈ, ਤੇਰੀ ਸਰਕਾਰ ਆ, ਇੱਕ ਪਾਸੇ ਤੂੰ ਕਹਿੰਦਾ ਮੇਰਾ ਤਾਂ ਖਜ਼ਾਨਾ ਭਰਿਆ ਹੋਇਆ। ਖਜ਼ਾਨਾ ਤੇਰਾ ਫਰਜ਼ ਹੈ ਚੌਵੀ ਘੰਟੇ ਦੇ ਅੰਦਰ ਅੰਦਰ ਤੂੰ ਮਦਦ ਕਰੇ ਉਹਨਾਂ ਲੋਕਾਂ ਦੀ। ਤੂੰ ਅੱਜ ਤੱਕ ਕੀਤਾ ਕੀ ਹੈ? ਉਦੋਂ ਪੰਦਰਾਂ ਦਿਨ ਕਹਿੰਦਾ ਸੀ, ਅੱਜ ਅੱਜ ਕਿੰਨੇ ਦਿਨ ਬੀਤ ਗਏ ਨੇ? ਕਹਿੰਦਾ ਸੀ ਪੰਦਰਾਂ ਦਿਨ ਦੇ ਅੰਦਰ ਅੰਦਰ ਅਸੀਂ ਰਾਹਤ ਦੇ ਦਾਂਗੇ। ਅੱਜ ਕਰਦੇ ਪਟਵਾਰੀਆਂ ਦੀ ਡਿਊਟੀ, ਪਟਵਾਰੀ ਤਾਂ ਹੁੰਦਾ ਹੀ ਪਿੰਡ 'ਚ ਆ, ਪਟਵਾਰੀ ਦੀ ਡਿਊਟੀ ਲਾਉਣ ਵਾਲੀ ਕਿਹੜੀ ਗੱਲ ਆ? ਗੱਲ ਥੋੜੀ ਜਿਹੀ ਥੋੜਾ, ਕਿਉਂਕਿ ਨਾ ਤਾਂ ਕੋਈ ਤਜਰਬਾ, ਹਰ ਗੱਲ ਨੂੰ ਟਾਲ ਮਟੋਲ ਕਰਨੀ ਕਿਉਂਕਿ ਖਜ਼ਾਨੇ ਖਾਲੀ ਨੇ, ਕੋਈ ਉਹ ਨਹੀਂ ਹੈ, ਖਰਚੇ ਵਧਾਏ ਹੋਏ ਨੇ। ਤੇ ਅੱਜ ਜਿਹੜਾ ਮੈਂ ਸਮਝਦਾ ਦੁਖਾਂਤ ਆ ਪੰਜਾਬ ਦਾ, ਜਿਹੜਾ ਬੁੱਧੀਮਾਨ ਦੂਰਅੰਦੇਸ਼ ਸੋਚ ਦਾ ਨੇਤਾ ਉਹੀ ਪੰਜਾਬ ਨੂੰ ਚਲਾ ਸਕਦਾ।
ਜੀ ਸਰ, ਗੱਲ ਕਰ ਲਈਏ, ਤੁਸੀਂ ਸੋਲਾਂ ਸੌ ਕਰੋੜ ਦੀ ਗੱਲ ਕੀਤੀ ਹੈ ਵੀ ਮਜ਼ਾਕ ਕੀਤਾ ਰਾਹੁਲ ਗਾਂਧੀ ਜੀ, ਚਾਹੇ ਰਾਹੁਲ ਗਾਂਧੀ ਜੀ ਕਿੰਨੀ ਕੁ ਧਨ ਰਾਸ਼ੀ ਦੇ ਕੇ ਗਏ ਨੇ?
ਰਾਹੁਲ ਯਾਰ, ਤੁਸੀਂ ਰਾਹੁਲ ਗਾਂਧੀ ਆਪੋਜੀਸ਼ਨ ਦਾ ਨੇਤਾ ਸਰਦਾਰ ਸਾਹਿਬ, ਔਲਖ ਸਾਹਿਬ, ਰਾਹੁਲ ਗਾਂਧੀ ਨੋ, ਰਾਹੁਲ ਗਾਂਧੀ ਤੋਂ ਪੈਸੇ ਇਹ ਹਮਦਰਦੀ ਸੁਣੋ।
ਹਾਂਜੀ ਹਾਂਜੀ ਹਾਂਜੀ, ਹਮਦਰਦੀ ਵੀ, ਹਾਂ,
ਸਾਡਾ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਉੱਥੇ ਗਏ, ਇੱਥੋਂ ਤੱਕ ਕਿ ਵਰਕਰਾਂ ਨੇ, ਸਾਥੀਆਂ ਨੇ ਮਦਦ ਪਾ ਕੇ ਉੱਥੇ ਲੋਕਾਂ ਦੀ ਮਦਦ ਕਰ ਰਹੇ ਨੇ।
ਹੂੰ
ਆ ਸੰਦੀਪ ਸੰਧੂ ਆ, ਮੈਨੂੰ ਯਾਦ ਆ ਕਿ ਦਾਖੇ ਹਲਕੇ 'ਚ ਕਿਸ ਤਰ੍ਹਾਂ ਪਿੰਡਾਂ 'ਚ ਡਿਊਟੀਆਂ ਲਾ ਰਹੇ ਨੇ ਕਿ ਜੀ ਅਸੀਂ ਉੱਥੇ ਲੋਕਾਂ ਦੇ ਟਰੈਕਟਰ ਲਿਜਾ ਕੇ ਉਹ ਵਾਹਾਂਗੇ, ਸਾਨੂੰ ਜੋ ਵੀ ਲੋੜ ਆ, ਸਾਡਾ ਕਿਸਾਨ ਭਰਾ ਖੜਾ। ਕਿਉਂਕਿ ਅਸੀਂ ਲੋਕ ਆ ਜਿਹੜੇ ਅਸੀਂ ਮਦਦ ਇਹ ਕਰ ਸਕਦੇ ਹਾਂ ਕਿ ਉਹਨਾਂ ਦੇ ਖੇਤਾਂ ਦੀ ਵਹਾਈ ਆ, ਉਹਨਾਂ ਦਾ ਜਿਹੜਾ ਕੰਮ ਜਿਸਮਾਨੀ ਤੌਰ ਤੇ। ਜਿੱਥੋਂ ਤੱਕ ਪੈਸੇ ਦੀ ਗੱਲ ਹੈ, ਰਾਹੁਲ ਗਾਂਧੀ ਪ੍ਰਾਈਮ ਮਿਨਿਸਟਰ ਬਣੂਗਾ ਤੇ ਅਸੀਂ ਕਹਿੰਦੇ ਪ੍ਰਮਾਤਮਾ ਦੁਖਾਂਤ ਨਾ ਲਿਆਵੇ, ਪਰ ਵਿਕਾਸ ਲਈ ਅਸੀਂ ਦਿਖਾਵਾਂਗੇ ਕਿਵੇਂ ਆ। ਰਾਹੁਲ ਗਾਂਧੀ ਦੀ ਜਿਹੜੀ ਦੂਰਅੰਦੇਸ਼ ਸੋਚ ਹੈ, ਤੇ ਰਾਹੁਲ ਗਾਂਧੀ ਨੇ ਤਾਂ ਸੈਂਤੀ ਸੌ ਕਿਲੋਮੀਟਰ ਯਾਤਰਾ ਕਰਕੇ ਭਾਰਤ ਨੂੰ ਜੋੜਨ ਦੀ ਗੱਲ ਕੀਤੀ ਹੈ, ਭਾਈਚਾਰਕ ਸਾਂਝ ਨੂੰ ਮਜ਼ਬੂਤ ਕਰਨ ਦੀ ਗੱਲ ਕੀਤੀ ਹੈ। ਰਾਹੁਲ ਗਾਂਧੀ ਨੇ ਬੱਚਿਆਂ ਦੇ ਆਂਸੂ ਪੂੰਝੇ ਉਦਣ ਆਇਆ। ਰਾਹੁਲ ਗਾਂਧੀ ਜਿਹੜਾ ਰਾਹੁਲ ਗਾਂਧੀ ਦੇ ਅੰਦਰੋਂ ਆ ਨਾ, ਭਾਰਤ ਮਾਤਾ ਦੇ ਲਈ ਪਿਆਰ ਹੈ, ਭਾਰਤ ਦੇ ਲੋਕਾਂ ਲਈ ਪਿਆਰ ਹੈ, ਉਹ ਕਿਸੇ ਨੇਤਾ ਦੇ ਅੰਦਰ ਨਹੀਂ। ਰਾਹੁਲ ਗਾਂਧੀ ਨੇ ਅੱਜ ਵੋਟ ਚੋਰੀ ਦਾ ਜਿਹੜਾ ਚੱਲ ਰਿਹਾ, ਅੱਜ ਕਿਸ ਤਰ੍ਹਾਂ ਇਹ ਲੋਕਾਂ ਨੇ ਸਰਕਾਰਾਂ ਬਣਾਈਆਂ ਨੇ ਤੇ ਅੱਜ ਉਹ ਸਾਰਾ ਕੁਝ ਨੰਗਾ ਹੋ ਗਿਆ ਯਾਰ। ਅੱਜ ਮੈਂ ਦੇਖੋ ਸਾਡੇ ਮਹਾਨ ਦੇਸ਼ ਭਗਤਾਂ ਨੇ, ਆਪਣਾ ਭਗਤ ਸਿੰਘ ਦੀ ਗੱਲ ਕਰੀਏ, ਕਰਤਾਰ ਸਿੰਘ ਸਰਾਭਾ ਦੀ ਗੱਲ ਕਰੀਏ, ਲਾਲਾ ਲਾਜਪਤ ਰਾਏ ਦੀ ਗੱਲ ਕਰੀਏ, ਤੇ ਰਾਜਗੁਰੂ ਨਗਰ ਆ ਜਿੱਥੇ ਅਸੀਂ ਰਹਿ ਰਹੇ ਹਾਂ, ਯਾਰ ਇਹਨਾਂ ਨੇ ਕੁਰਬਾਨੀਆਂ ਕਾਹਦੇ ਲਈ ਦਿੱਤੀਆਂ? ਕਿ ਲੋਕਤੰਤਰ ਸਥਾਪਿਤ ਹੋਵੇ। ਲੋਕਤੰਤਰ ਕੀ? ਲੋਕਾਂ ਦਾ ਰਾਜ। ਲੋਕਾਂ ਦਾ ਰਾਜ ਵੋਟ ਦੇ ਨਾਲ। ਤੇ ਯਾਰ ਉਹ ਜੇ ਵੋਟਾਂ ਨੂੰ ਹੀ ਡਾਕਾ ਪੈ ਗਿਆ ਤੇ ਫਿਰ ਲੋਕਾਂ ਦਾ ਰਾਜ ਕਾਹਦਾ ਰਹਿ ਗਿਆ? ਇਸ ਕਰਕੇ ਅੱਜ ਬੜਾ ਵੱਡਾ ਦੁਖਾਂਤ ਹੈ ਕਿ ਜੇ ਵੋਟ ਹੀ ਚੋਰੀ ਹੋ ਕੇ ਇਹਨਾਂ ਨੇ, ਤੁਸੀਂ ਇਹ ਦੇਖੋ ਮਹਾਰਾਸ਼ਟਰ 'ਚ ਅਸੀਂ ਇਹ ਪਾਰਲੀਮੈਂਟ ਜਿੱਤਦੇ ਆ, ਵਿਧਾਨ ਸਭਾ ਹਾਰਦੇ ਆ, ਜੋ ਕਿੰਨੀ ਸੱਤਰ ਲੱਖ ਕਿੰਨੀਆਂ ਵੋਟਾਂ, ਜੋ ਕੁਝ ਇਹਨਾਂ ਲੋਕਾਂ ਨੇ ਕੀਤਾ। ਇੱਕ ਘਰ ਦੇ ਵਿੱਚ ਕਿਤੇ ਇੱਕ ਦਾ ਦਿਖਾ ਰਹੇ ਸੀ ਕਿ ਚਾਰ ਹਜ਼ਾਰ ਵੋਟ ਇੱਕ ਘਰ 'ਚ ਬਣਾਈ ਹੋਈ ਹੈ। ਕਿਤੇ ਇੱਕ ਘਰ 'ਚ ਦਸ ਬੰਦੇ ਰਹਿ ਸਕਦੇ ਆ, ਵੀਹ ਰਹਿ ਸਕਦੇ, ਕਿਤੇ ਅੱਸੀ ਵੋਟਾਂ। ਦਿੱਲੀ ਦੀਆਂ ਮਿਸਾਲਾਂ ਨੇ, ਦੂਸਰੀਆਂ ਮਿਸਾਲਾਂ ਨੇ। ਯਾਰ ਇਹ ਸਾਰਾ ਕੁਝ ਨੰਗਾ ਹੋ ਗਿਆ, ਹੁਣ ਦੇਸ਼ ਦੇ ਲੋਕਾਂ ਸਾਹਮਣੇ ਨੰਗਾ ਹੋ ਗਿਆ। ਜਿਹੜੀ ਸੱਚਾਈ ਹੈ ਇਹ ਤਾਂ ਲੋਕਤੰਤਰ ਨੂੰ ਪੈ ਨਿਕਲੇ, ਜਿਹੜਾ ਲੋਕਤੰਤਰ ਦਾ ਆਧਾਰ ਹੈ ਸਾਡੇ ਦੇਸ਼ ਦਾ, ਸਾਡੇ ਭਾਰਤ ਦਾ। ਸਾਨੂੰ ਆਜ਼ਾਦੀ ਮਿਲੀ ਹੈ, ਆਜ਼ਾਦੀ ਹੈ ਤਾਂ ਲੋਕਤੰਤਰ ਦਾ ਵੋਟ ਦਾ ਅਧਿਕਾਰ ਹੈ। ਅਸੀਂ ਤਾਂ ਆਪਦੇ ਲੋਕਤੰਤਰ ਦਾ ਹੀ ਕਤਲ ਕਰਨ ਲੱਗੇ, ਕਿਸ ਪਾਸੇ ਨੂੰ ਜਾ ਰਹੇ
ਹਾਂ? ਸਰ ਤੁਸੀਂ ਖਜ਼ਾਨੇ ਦੀ ਗੱਲ ਕੀਤੀ ਸੀ, ਤੁਸੀਂ ਖਜ਼ਾਨੇ ਦੀ ਗੱਲ ਕੀਤੀ ਹੈ ਤੇ ਤੁਹਾਨੂੰ ਦੱਸਦੇ ਨੇ ਕਿ ਮਾਨ ਸਾਹਿਬ ਸਰਕਾਰ ਵੱਲੋਂ, ਠੀਕ ਹੈ, ਦਸ ਲੱਖ ਰੁਪਏ ਦੀ ਮੈਡੀਕਲ ਜਿਹੜੀ ਕਿ ਜਿਹੜੀ ਯੋਜਨਾ ਚਲਾਈ ਗਈ ਹੈ ਕਿ ਮੁਫਤ ਇਲਾਜ ਕੀਤਾ ਜਾਵੇਗਾ, ਕੀ ਕਹਿਣਾ ਇਸ ਨੂੰ ਲੈ ਕੇ?
ਇਹ ਉਹ ਗਪੌੜ ਸੰਖ ਨੇ, ਇਹਨਾਂ ਨੇ ਜਿੰਨੀਆਂ ਮਰਜ਼ੀ ਸੁਣ ਲਓ। ਪਹਿਲਾਂ ਤਾਂ ਇਹਨਾਂ ਨੂੰ ਇਹ ਪੁੱਛੋ ਵੀ ਉਹ ਜਿਹੜੀਆਂ ਮਾਤਾਵਾਂ ਭੈਣਾਂ ਨੂੰ ਮਜ਼ਾਕ ਕੀਤਾ ਸੀ ਆਪਾਂ ਚਾਰ ਸਾਲ ਪਹਿਲਾਂ, ਉਹਨਾਂ ਦੇ ਹਜ਼ਾਰ ਰੁਪਏ ਖਾਤੇ 'ਚ ਆ ਗਿਆ।
ਗਿਆਰਾਂ ਤੁਸੀਂ ਹੂੰ
ਜਿਹਨੂੰ ਹਜ਼ਾਰ ਨਹੀਂ ਦੇ ਸਕਦੇ, ਹੁਣ ਇਹ ਦਸ ਲੱਖ ਦੀਆਂ ਗੱਲਾਂ ਕਰਦੇ ਆ।
ਪਰ ਹਜ਼ਾਰ ਰੁਪਏ ਵੀ ਖਾਤੇ ਵਿੱਚ ਕਹਿ ਰਹੇ ਨਾ, ਹਜ਼ਾਰ ਰੁਪਏ ਖਾਤੇ ਵਿੱਚ ਦੋ ਤਿੰਨ ਮਹੀਨੇ ਦੇ ਵਿੱਚ ਉਹ ਵੀ ਸ਼ੁਰੂ ਹੋ ਜਾਏਗਾ।
ਹੁਣ ਉਹ ਉਹ ਤਿੰਨ ਮਹੀਨੇ ਕੀ, ਮੈਨੂੰ ਉਹ ਦੱਸੋ, ਵੋਟਾਂ ਲੈਣ ਤੋਂ ਪਹਿਲਾਂ ਕਿਹਾ ਸੀ ਜਿੱਦਣ ਸਰਕਾਰ ਬਣ ਗਈ ਅਸੀਂ ਹਜ਼ਾਰ ਰੁਪਏ ਖਾਤੇ 'ਚ ਪਾਵਾਂਗੇ।
ਗੱਲ ਅੱਗੇ
ਦੋ ਸਾਲ ਬਾਅਦ ਕਹਿੰਦਾ ਨਹੀਂ, ਗਿਆਰਾਂ ਸੌ ਪਾਵਾਂਗੇ। ਹੁਣ ਤਿੰਨਾਂ ਮਹੀਨਿਆਂ ਨੂੰ ਕਹਿ ਦੂਗਾ ਬਾਰਾਂ ਸੌ ਪਾਵਾਂਗੇ। ਇਹ ਕੋਈ ਗੱਲਾਂ ਨਹੀਂ ਹੈ। ਇਹ ਕੋਈ ਨੇਤਾ ਕਿਹਨੂੰ ਕਹਿੰਦੇ ਆ? ਜਿਹੜਾ ਕਹਿਣੀ ਤੇ ਕਰਨੀ ਦਾ ਪੂਰਾ ਹੋਵੇ, ਵਿਸ਼ਾਲ ਹਿਰਦੇ ਦਾ ਮਾਲਕ ਹੋਵੇ। ਨੇਤਾ ਦੀ ਡੈਫੀਨੇਸ਼ਨ ਇਹ ਹੈ। ਨੇਤਾ ਇਹ ਨਹੀਂ ਵੀ ਗੱਲ ਗੱਲ ਤੇ ਬਦਲੇ, ਉਹਨੂੰ ਨੇਤਾ ਨਹੀਂ ਕਹਿੰਦੇ। ਇਹ ਲੋਕ ਗੱਲ ਗੱਲ ਤੇ ਬਦਲਣ ਵਾਲੇ ਲੋਕ ਨੇ, ਇਹ ਕੋਈ ਨੇਤਾ ਨਹੀਂ। ਇਹ ਐਸੇ ਚੁਫੇਰਗੜੀਏ ਨੇ, ਮੈਂ ਸਮਝਦਾ ਕਿ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਜਾਂ ਲੋਕਾਂ ਨਾਲ ਹਾਸਾ ਠੱਠਾ ਕਰਕੇ ਲੋਕਾਂ ਨੂੰ ਮਜ਼ਾਕ ਕਰਦੇ ਨੇ, ਕੱਲੀ ਕੱਲੀ ਗੱਲ ਤੇ ਮਜ਼ਾਕ ਕਰਦੇ ਨੇ, ਡਿਵੈਲਪਮੈਂਟ ਦੇ ਨਾਂ ਤੇ ਮਜ਼ਾਕ ਕਰਦੇ ਨੇ। ਤੇ ਮੁਰਗੀਆਂ ਦੇ ਪੈਸੇ ਕਿੱਥੇ ਗਏ? ਇਹ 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 ਕੋਈ ਮਜ਼ਾਕ ਨਹੀਂ। ਅ- ਇੱਕ ਤਾਂ ਪੀੜਤ ਆ ਕਿਸਾਨ, ਕਿਸਾਨ ਹੰਝੂ ਵਹਾ ਰਿਹਾ ਹੈ। ਇਹਨੂੰ ਕਹਿ ਰਿਹਾ ਤੇਰੀ ਮੁਰਗੀ ਦੇ ਪੈਸੇ ਦਿਓ, ਤੇਰੀ ਬੱਕਰੀ ਦੇ ਪੈਸੇ ਦਿਓ, ਤੇਰੇ ਕੱਦੂ ਦੇ ਦਿਓ। ਇਹਨੂੰ ਦੱਸੇ ਕੱਦੂ ਦਾ ਚੈੱਕ ਕਿਹਨੂੰ ਦਿੱਤਾ, ਇੱਕ ਦਿਖਾਵੇ ਤਾਂ ਸਹੀ।
ਆਇਆ ਵੀਹ ਹਜ਼ਾਰ ਰੁਪਏ ਦੀ ਰਾਸ਼ੀ ਦਾ ਐਲਾਨ ਕੀਤਾ ਵਾ, ਚਾਰ ਲੱਖ ਰੁਪਏ ਇੱਕ ਹੋਰ ਐਲਾਨ ਕੀਤਾ, ਜਿਹਦਾ ਕਿਸੇ ਇਸ ਘਰ ਦਾ ਕੋਈ ਜੀ ਚਲਾ ਗਿਆ।
ਮੈਂ ਕਹਿੰਦਾ ਐਲਾਨ ਹੀ ਐਲਾਨ, ਰੌਲਾ ਤਾਂ ਹੈ ਵੀ ਪ੍ਰੈਕਟੀਕਲ ਕੀ ਹੈ।
ਹੂੰ
ਪ੍ਰੈਕਟੀਕਲ ਨੂੰ ਜਿਹੜਾ ਇਹਦਾ ਇਹਦਾ ਫਰਜ਼ ਸੀ ਚੌਵੀ ਘੰਟਿਆਂ ਦੇ ਅੰਦਰ ਐਕਸ਼ਨ ਚ ਆਉਣਾ, ਇਹ ਪੰਦਰਾਂ ਦਿਨ ਤਾਂ ਪਹਿਲਾਂ ਗੱਲ ਕਰ ਰਿਹਾ, ਹੁਣ ਕਿੰਨੇ ਦਿਨ ਹੋ ਗਏ ਦੱਸੋ?
ਹੂੰ ਹੂੰ
ਹੈ ਜੀ, ਇਹ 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 ਤਾਂ ਲੋਕਾਂ ਨੂੰ ਜਿਵੇਂ ਨਾ ਗੱਲਾਂ ਕਰ ਕਰਕੇ ਭੁਲਾਉਣ ਦੀਆਂ ਗੱਲਾਂ ਕਰਦੇ ਨੇ। ਅੱਜ ਇਹ ਗੱਲਾਂ ਬਹੁਤ ਮਾੜੀਆਂ ਨੇ। ਅੱਜ ਮੈਂ ਸਮਝਦਾ ਹਰ ਪੰਜਾਬ ਦਾ ਬੰਦਾ ਇਹਨਾਂ ਤੋਂ ਪੀੜਤ ਹੈ।
ਹੂੰ
ਕਿਸਾਨ ਤਾਂ ਪੀੜਤ ਹੈਗੇ ਨੇ, ਕਿਸਾਨਾਂ ਦਾ ਉਹਨਾਂ ਦੇ ਹੰਝੂ ਕੇਰਦੇ।
ਹੂੰ।
ਮੈਂ ਸਮਝਦਾ ਜਿਹੜੇ ਸਾਡੇ ਆਰਟਿਸਟ ਵੀਰ ਨੇ, ਉਹਨਾਂ ਨੇ ਵੱਡਾ ਰੋਲ ਅਦਾ ਕੀਤਾ ਹੈ। ਰਾਮ ਸਿੰਘ ਰਾਣਾ ਵਰਗਿਆਂ ਉਹਨਾਂ ਨੇ ਗਿਆਰਾਂ ਸੌ ਟਰੈਕਟਰ, ਉਹਦੀ ਕੀਮਤ ਲਾਈਏ ਕਿੰਨੀ ਬਣਦੀ ਹੈ? ਤੇ ਐਡੀ ਵੱਡੀ ਗੱਲ ਕਰਨੀ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਤੇ ਇਹ ਇਹ ਸਰਕਾਰਾਂ ਦੀ ਤੱਕੜੀ ਕਿੱਥੇ ਹੈ ਤੇ ਲੋਕਾਂ ਦੀ ਤੱਕੜੀ? ਜਿਹੜੇ ਲੋਕ ਨੇ ਹੰਝੂ ਬਹਾਉਂਦੇ ਨੇ, ਮਨਕੀਰਤ ਵਰਗੇ ਆ ਦੂਸਰੇ ਆਰਟਿਸਟ ਜਿਹੜੇ ਜਾ ਕੇ ਜਿਨ੍ਹਾਂ ਨੇ ਲੋਕਾਂ ਦੀ ਬਾਂਹ ਫਕੜੀ ਹੈ, ਲੋਕਾਂ ਦੇ ਹੰਝੂ ਪੂੰਝੇ ਆ। ਹਾਂਜੀ, ਅੱਜ ਉਹ ਗੱਲ ਨੂੰ ਲੋਕ ਵੀ ਜਾਣਦੇ ਨੇ, ਲੋਕਾਂ ਨੂੰ ਵੀ ਸਮਝਣਾ ਚਾਹੀਦਾ। ਮੈਂ ਪੋਲੀਟੀਕਲ, ਮੈਂ ਕਹਿੰਦਾ ਜਿਹੜੀਆਂ ਇਹਨਾਂ ਨੇ ਵੋਟਾਂ ਨਹੀਂ ਲੈਣੀਆਂ, ਪਰ ਇਹਨਾਂ ਦੇ ਅੰਦਰ ਪੰਜਾਬ ਵਸਦਾ, ਪੰਜਾਬੀਅਤ ਵਸਦੀ ਹੈ, ਪੰਜਾਬੀਆਂ ਦਾ ਪਿਆਰ ਹੈ, ਤੇ ਉਹੀ ਸਭ ਤੋਂ ਵੱਡੀ ਗੱਲ।
ਅਹ ਜਿਸ ਤਰ੍ਹਾਂ ਤੁਸੀਂ ਕਿਹਾ ਵੀ ਰਾਹੁਲ ਗਾਂਧੀ ਨੇ ਭਾਰਤ ਜੋੜੋ ਯਾਤਰਾ ਕੀਤੀ ਹੈ, ਕੀ ਲੋਕ ਉਹਨਾਂ ਨਾਲ ਜੁੜੇ ਨੇ? ਲੱਗਦਾ ਵਾ ਪੰਜਾਬ ਦੇ ਵਿੱਚ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਸਰਕਾਰ ਆਏਗੀ?
ਸੌ ਪਰਸੈਂਟ ਆਏਗੀ, ਸੌ ਬਟਾ ਸੌ ਆਏਗੀ। ਤੁਸੀਂ ਦੇਖੋ ਜਿੱਥੇ ਕਾਂਗਰਸ ਦੀਆਂ ਮੀਟਿੰਗਾਂ ਹੁੰਦੀਆਂ ਨੇ, ਕਿਸ ਤਰ੍ਹਾਂ ਲੋਕ ਆਉਂਦੇ ਨੇ, ਕਿਉਂਕਿ ਲੋਕ ਤਾਂ ਪਛਤਾ ਰਹੇ ਨੇ। ਜਿਹੜਾ ਇਹਨਾਂ ਨੂੰ ਦੋ ਹਜ਼ਾਰ ਬਾਈ ਦੇ ਵਿੱਚ ਵੋਟਾਂ ਪਾ ਕੇ ਲੋਕ ਪਛਤਾ ਰਹੇ ਨੇ, ਉਹ ਉਹ ਪਛਤਾਵੇ ਦਾ ਇਜ਼ਹਾਰ ਕਰ ਰਹੇ ਨੇ। ਇਹ ਦੋ ਹਜ਼ਾਰ ਸਤਾਈ ਦੇ ਵਿੱਚ ਕਾਂਗਰਸ ਦੀ ਸਰਕਾਰ ਬਣੇਗੀ, ਬੜੀ ਸ਼ਾਨ ਨਾਲ ਕਾਂਗਰਸ ਸਰਕਾਰ ਬਣੇਗੀ ਅਤੇ ਪੰਜਾਬ ਨੂੰ ਡਿਵੈਲਪਮੈਂਟ ਦੇ ਰਸਤੇ ਤੇ ਅੱਗੇ ਬੜੀ ਸਪੀਡ ਨਾਲ ਲੈ ਕੇ ਜਾਏਗੀ।
ਤੁਸੀਂ ਮੀਟਿੰਗ ਦੀ ਗੱਲ ਕੀਤੀ, ਕ੍ਰਿਸ਼ਨਾ ਤੀਰਥ ਜੀ ਵੱਲੋਂ ਵੀ ਜਿਹੜਾ ਕਾਂਗਰਸ ਪਾਰਟੀ ਵੱਲੋਂ ਮੀਟਿੰਗ ਕੀਤੀ ਗਈ ਹੈ, ਠੀਕ ਹੈ ਜੀ, ਲੋਕਾਂ ਦੀ ਰਾਏ ਲਿੱਤੀ ਗਈ, ਕਿਸ ਗੱਲ ਦੀ ਮੀਟਿੰਗ ਕੀਤੀ ਗਈ ਹੈ? ਕੀ ਗੱਲ ਦੋ ਹਜ਼ਾਰ ਸਤਾਈ ਦੀ ਤਿਆਰੀਆਂ ਹੋ ਰਹੀਆਂ ਵਾ?
ਗੱਲ ਇਹ ਆ, ਪੋਲੀਟੀਕਲ ਪਾਰਟੀਆਂ ਲੋਕਾਂ 'ਚ ਵਿਚਰਨਾ, ਆਪਣੀ ਪਾਰਟੀ ਨੂੰ ਮਜ਼ਬੂਤ ਕਰਨਾ, ਇਹ ਸੁਭਾਵਿਕ ਹੈ ਤੇ ਹੋਣਾ ਚਾਹੀਦਾ ਹੈ। ਇਹ ਰਾਹੁਲ ਗਾਂਧੀ ਜੀ ਦਾ ਜਿਹੜਾ ਮੈਂ ਸਮਝਦਾ ਕਾਂਗਰਸ ਹਾਈ ਕਮਾਂਡ ਦਾ, ਮੱਲਿਕਾਰਜੁਨ ਖੜਗੇ ਜੀ ਦਾ, ਉਹਨਾਂ ਦਾ ਇੱਕ ਬਹੁਤ ਅੱਛਾ ਫੈਸਲਾ ਹੈ ਕਿ ਜੇ ਜ਼ਿਲ੍ਹੇ ਦਾ ਪ੍ਰਧਾਨ ਮਜ਼ਬੂਤ ਹੋਏਗਾ ਤਾਂ ਕਾਂਗਰਸ ਮਜ਼ਬੂਤ ਹੋਏਗੀ, ਤੇ ਉਹਦੇ ਲਈ ਵਰਕਰਾਂ ਤੱਕ ਤੱਕ ਪਹੁੰਚ ਕਰਨੀ। ਮੈਂ ਵੀ ਕੱਲ ਕ੍ਰਿਸ਼ਨਾ ਤੀਰਥ ਜੀ ਨੂੰ ਮਿਲ ਕੇ ਆਇਆ, ਬੜੀਆਂ ਖੁੱਲ੍ਹ ਕੇ ਵਿਚਾਰਾਂ ਹੋਈਆਂ ਤੇ ਬੜਾ ਅੱਛਾ ਲੱਗਦਾ ਹੈ। ਉਹ ਸੁਣਦੇ ਨੇ। ਨੇਤਾ ਦਾ ਕੰਮ ਹੁੰਦਾ ਸੁਣਨਾ ਵਰਕਰ ਦੀ ਗੱਲ। ਬੜੇ ਕ- ਵਿਸ਼ਾਲ ਹਿਰਦੇ ਨਾਲ ਸੁਣ ਰਹੇ ਨੇ ਜਿਹੜੇ ਵੀ ਨੇਤਾ ਅਬਜ਼ਰਵਰ ਆਏ ਨੇ ਸਾਡੇ, ਅਹ, ਅਹ, ਆਪਣੇ ਰਾਜਸਥਾਨ ਤੋਂ ਕੋਈ ਸਾਡੇ ਮਿੱਤਰ ਆਏ ਨੇ, ਜਗਦੀਸ਼ ਜੀ ਆਏ ਨੇ ਸੰਗਰੂਰ ਦੇ ਵਿੱਚ, ਉਹ ਸਾਰਿਆਂ ਨੇ ਮੇਰੀਆਂ ਗੱਲਾਂ ਹੋਈਆਂ। ਉਹ ਸੁਣ ਰਹੇ ਨੇ ਕਿ ਵਰਕਰ ਕੀ ਕਹਿੰਦਾ, ਕਿਉਂਕਿ ਜੇ ਵਰਕਰ ਦੀ ਨਬਜ ਤੇ ਸਹੀ ਹੱਥ ਰੱਖਾਂਗੇ ਤਾਂ ਵਧੀਆ ਰਿਜ਼ਲਟ ਆਏਗਾ ਸਾਹਮਣੇ, ਲੋਕਾਂ ਦੇ ਵਿੱਚ ਵਧੀਆ ਆਏਗਾ। ਤੇ ਮੈਂ ਸਮਝਦਾ ਕਾਂਗਰਸ ਇਹਦੇ ਨਾਲ ਹੋਰ ਮਜ਼ਬੂਤ ਹੋਏਗੀ। ਤੇ ਮੈਂ ਤਾਂ ਇਹ ਵੀ ਤੁਹਾਡੇ ਰਾਹੀਂ, ਕਿਉਂਕਿ ਤੁਹਾਡੀ ਆਵਾਜ਼ ਦੂਰ ਤੱਕ ਜਾਂਦੀ ਹੈ, ਪੰਡਿਤ ਜਵਾਹਰ ਲਾਲ ਨਹਿਰੂ ਨੇ ਬੜੇ ਵੱਡੇ ਦੇਸ਼ ਲਈ ਕੰਮ ਕੀਤੇ ਨੇ, ਪਹਿਲੇ ਪ੍ਰਧਾਨ ਮੰਤਰੀ ਨੇ। ਮੈਂ ਚੌਦਾਂ ਨਵੰਬਰ ਨੂੰ ਲੁਧਿਆਣਾ 'ਚ ਸਮਾਗਮ ਕਰਨ ਜਾ ਰਿਹਾ, ਪੰਡਿਤ ਜੀ ਦੇ ਜਨਮ ਦਿਨ ਤੇ ਕਰਨ ਜਾ ਰਿਹਾ। ਉਹਨਾਂ ਦੀਆਂ ਪ੍ਰਾਪਤੀਆਂ ਦਾ ਜ਼ਿਕਰ ਕਰਾਂਗੇ, ਵੱਡਾ ਵਿਚਾਰ ਗੋਸ਼ਟੀ ਹੋਏਗੀ। ਮੈਂ ਨੇਤਾਵਾਂ ਨੂੰ ਵੀ ਸੱਦਾ ਦਿੰਦਾ, ਤੇ ਕਿਉਂਕਿ ਪੰਡਿਤ ਜਵਾਹਰ ਲਾਲ ਨਹਿਰੂ ਜੀ ਦੀ ਜੋ ਦੇਣ ਹੈ, ਜੇ ਭਾਖੜਾ ਡੈਮ ਦੀ ਗੱਲ ਕਰੀਏ, ਯੂਨੀਵਰਸਿਟੀ ਦੀ ਗੱਲ ਕਰੀਏ, ਪੀਜੀਆਈ ਦੀ ਗੱਲ ਕਰੀਏ, ਯੂਨੀਵਰਸਿਟੀਆਂ ਦੀ ਗੱਲ ਕਰੀਏ, ਇਹ ਕੰਮ ਹੁੰਦੇ ਨੇ ਜਿਹੜੇ ਕਰਨ ਵਾਲੇ, ਜਿਹੜੇ ਐਜੂਕੇਸ਼ਨ ਦੇ ਖੇਤਰ ਦੇ ਵਿੱਚ, ਜਿਹੜੇ ਐਗਰੀਕਲਚਰ ਦੇ ਖੇਤਰ ਦੇ ਵਿੱਚ, ਜਿਹੜੇ ਇੰਡਸਟਰੀ ਦੇ ਖੇਤਰ ਦੇ ਵਿੱਚ, ਇਹ ਹੁੰਦੇ ਨੇ ਕੰਮ। ਇਹ ਲੋਕਾਂ ਨੂੰ ਚੁਟਕਲੇ ਸੁਣਾਉਣਾ ਇਹ ਕੰਮ ਨਹੀਂ ਕਿਹਾ ਜਾਂਦਾ ਇਹਨਾਂ ਨੂੰ। ਤੇ ਅੱਜ ਮੈਂ ਸਮਝਦਾ ਜਾਂ ਅਸੀਂ ਧਰਮ ਦੇ ਨਾਂ ਤੇ ਅਸੀਂ ਵੋਟਾਂ ਮੰਗੀਏ, ਧਰਮ ਦੇ ਨਾਂ ਤੇ ਸਮਾਜ ਨੂੰ ਵੰਡੀਏ, ਲੋਕਾਂ ਨੂੰ ਜਜ਼ਬਾਤੀ ਕਰਕੇ ਅਸੀਂ ਵੋਟਾਂ ਲੈਣ ਦੀ ਗੱਲ ਕਰੀਏ, ਨਹੀਂ। ਸਾਡੇ ਜਿਹੜਾ ਦੇਸ਼ ਦਾ ਗੁਲਦਸਤਾ ਹੈ, ਇੱਥੇ ਹਿੰਦੂ, ਮੁਸਲਮ, ਸਿੱਖ, ਈਸਾਈ ਆਪਸ ਵਿੱਚ ਹੈ ਭਾਈ ਭਾਈ, ਵਾਕਈ ਇਹ ਠੀਕ ਹੈ। ਤੁਸੀਂ ਇਹ ਦੇਖੋ, ਦੇਸ਼ ਨੂੰ ਆਜ਼ਾਦ ਕਰਵਾਉਣ ਵਾਲੇ, ਹਾਂਜੀ, ਢਿੱਲੋਂ, ਸਹਿਗਲ, ਸ਼ਾਹਨਵਾਜ਼, ਲਾਲ ਕਿਲੇ ਸੇ ਆਈ ਆਵਾਜ਼। ਉਹ ਢਿੱਲੋਂ, ਗੁਰਬਖਸ਼ ਸਿੰਘ ਢਿੱਲੋਂ, ਉਹ ਸਹਿਗਲ ਤੇ ਸ਼ਾਹਨਵਾਜ਼। ਅੱਜ ਅਸੀਂ ਤਿੰਨਾਂ ਦੀ ਗੱਲ ਕਿਉਂ ਨਹੀਂ ਕਰਾਂਗੇ?
ਹੂੰ ਬਿਲਕੁਲ।
ਅੱਜ ਤਿੰਨਾਂ ਦੀ ਗੱਲ ਕਿਉਂ ਨਹੀਂ ਕਰਾਂਗੇ? ਇਹ ਭਾਰਤ ਦੀ ਏਕਤਾ ਅਤੇ ਅਖੰਡਤਾ ਦੀ ਮਜ਼ਬੂਤੀ ਲਈ ਭਾਈਚਾਰਕ ਸਾਂਝ ਸਭ ਤੋਂ ਪਹਿਲੀ ਗੱਲ ਹੈ, ਵੱਡੀ ਗੱਲ ਹੈ। ਰਾਹੁਲ ਗਾਂਧੀ ਨੇ ਜਿਹੜੀ ਸੈਂਤੀ ਸੌ ਕਿਲੋਮੀਟਰ ਯਾਤਰਾ ਕੀਤੀ ਹੈ, ਇਤਿਹਾਸ ਰਚਿਆ, ਸੁਨਹਿਰੀ ਅੱਖਰਾਂ 'ਚ ਉਹਨਾਂ ਦਾ ਨਾਮ ਲਿਖਿਆ ਜਾਏਗਾ। ਕਿਸੇ ਨੇ ਕੂਹਣੀ ਵੀ ਨਹੀਂ ਵੱਜਣ ਦਿੱਤੀ ਸੈਂਤੀ ਸੌ ਕਿਲੋਮੀਟਰ ਦੀ ਯਾਤਰਾ 'ਚ। ਇੰਨੇ ਡਿਸਪਲਿਨ 'ਚ ਜਿਹੜਾ ਵਰਕਰ ਥੋੜਾ ਜਿਹਾ ਅੱਗੇ ਆਇਆ, ਕਿਸੇ ਨੇ ਫੋਟੋ ਖਿਚਾਉਣੀ ਚਾਹੀ, ਉਹਨੇ ਫੋਟੋ ਵੀ ਖਿਚਾਈ। ਉਹ ਉਹ ਉਹਦੇ ਮਨ ਨੂੰ ਖੁਸ਼ੀ ਹੁੰਦੀ ਹੈ, ਕਿਉਂਕਿ ਆਪਦੇ ਨੇਤਾ ਨਾਲ ਫੋਟੋ ਕਰਾ ਕੇ ਵੀ ਇੱਕ ਸਕੂਨ ਮਿਲਦਾ, ਇੱਕ ਖੁਸ਼ੀ ਮਿਲਦੀ ਹੈ। ਆ ਮੇਰੀ ਵੀ ਦੇਖ ਲਓ, ਆ ਫੋਟੋ ਨਾਲ ਕਰਾਈ ਹੋਈ ਹੈ। ਸਾਰੇ ਕਰਾਉਂਦੇ ਨੇ, ਇਹ ਕੋਈ ਗੁਨਾਹ ਨਹੀਂ ਹੁੰਦਾ ਕਿ ਫੋਟੋ ਕੀਤੀ ਜੀ, ਫੋਟੋ ਕਰਾ ਲਈ। ਫੋਟੋਆਂ ਤਾਂ ਹੋਣੀਆਂ ਚਾਹੀਦੀਆਂ ਨੇ, ਤੇ ਇਹ ਕੋਈ ਗੁਨਾਹ ਨਹੀਂ। ਅਸਲੀ ਗੱਲ ਇਹ ਆ, ਜਿਹੜੀ ਪਾਰਟੀ ਦੀ ਆਈਡੀਓਲੋਜੀ, ਕੋਈ ਵੀ ਪਾਰਟੀ ਆ, ਉਹਦੀ ਆਈਡੀਓਲੋਜੀ ਆ, ਉਹਦੀ ਇੱਕ ਵਿਚਾਰਧਾਰਾ ਹੈ, ਉਹ ਵਿਚਾਰਧਾਰਾ ਤੇ ਚੱਲਣਾ ਚਾਹੀਦਾ। ਤੇ ਵਿਚਾਰਧਾਰਾ ਤੇ ਮੈਂ ਸਮਝਦਾ ਰਾਹੁਲ ਗਾਂਧੀ ਜੀ ਚੱਲ ਕੇ ਅੱਜ ਇੱਕ ਆਪੋਜੀਸ਼ਨ ਦੇ ਨੇਤਾ ਹੋ ਕੇ ਜਿੱਡੀ ਉਹ ਲੜਾਈ ਲੜ ਰਹੇ ਨੇ, ਐਡੀ ਜ਼ਿੰਮੇਵਾਰਾਂ ਨਾਲ ਲੜਾਈ ਲੜ ਰਹੇ ਨੇ ਭਾਰਤ ਦੇ ਲੋਕਾਂ ਲਈ, ਇਹ ਜਿਹਾ ਨੇਤਾ ਕਦੇ ਨਹੀਂ ਹੋਇਆ। ਤੇ ਅੱਜ ਰਾਹੁਲ ਗਾਂਧੀ ਦੀ ਸੋਚ, ਜਿਹੜਾ ਰਾਹੁਲ ਗਾਂਧੀ ਦੇ ਮੱਝ ਦੇਖ ਰਹੇ ਚੱਪਲ ਪਾਏ ਹੋਏ, ਦੇਸੀ ਪੈਂਟ ਪਾਈ ਹੋਈ, ਦੂਜੇ ਦਸ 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 ਲੱਖ ਦੇ ਸੂਟ, ਸੋਨੇ ਦੀਆਂ ਤਾਰਾਂ ਸੂਟ ਪਾਉਣ ਵਾਲੇ, ਗੱਲਾਂ ਕਰਨ ਵਾਲੇ ਗਰੀਬੀ ਦੀਆਂ ਆਮ ਘਰਾਂ ਦੀਆਂ, ਇਹ ਰਾਹੁਲ ਗਾਂਧੀ ਦੇ ਸਾਦਗੀ। ਤੇ ਅੱਜ ਮੈਂ ਸਮਝਦਾ ਰਾਹੁਲ ਗਾਂਧੀ ਨੂੰ ਸਲੂਟ ਹੈ, ਉਹਦੀ ਸੋਚ ਨੂੰ ਸਲੂਟ ਹੈ ਕਿ ਕਿਸ ਤਰ੍ਹਾਂ ਉਹ ਕਾਂਗਰਸ ਨੂੰ ਮਜ਼ਬੂਤ ਕਰਨ ਦੇ ਲਈ ਹੇਠਲੇ ਪੱਧਰ ਤੋਂ ਲੱਗਿਆ, ਕਿ ਕਿਸ ਤਰ੍ਹਾਂ ਜ਼ਿਲ੍ਹਾ ਪ੍ਰਧਾਨਾਂ ਦੇ ਲਈ ਅਬਜ਼ਰਵਰ ਆ ਰਹੇ ਨੇ, ਸਾਰੇ ਲੋਕਾਂ ਦੀ ਗੱਲ ਸੁਣ ਰਹੇ ਨੇ। ਬਹੁਤ ਅੱਛੀ ਗੱਲ ਹੈ ਤੇ ਇਹਦੇ ਅੱਛੇ ਰਿਜ਼ਲਟ ਨਿਕਲਣਗੇ।
ਅੱਜ ਜਿਹੜੀ ਮੀਟਿੰਗ ਹੋ ਰਹੀ ਹੈ, ਠੀਕ ਹੈ ਜੀ, ਨਵੇਂ ਅਧਿਅਕਸ਼ ਬਣਾਏ ਜਾਣਗੇ, ਬਲਾਕ ਪ੍ਰਧਾਨ ਜਾਂ ਕੋਈ ਪ੍ਰਧਾਨ ਬਣਾਏ ਜਾਣਗੇ, ਕੀ ਗੱਲ ਹੈ ਇਹਦਾ ਸਿੱਟਾ? ਪਹਿਲਾਂ ਪਹਿਲਾਂ ਇਹ ਦੱਸੋ ਕਿ ਇਹ ਜਿਹੜੇ ਅਧਿਅਕਸ਼ ਨੇ ਜਾਂ ਪ੍ਰਧਾਨ ਨੇ, ਇਹਨਾਂ ਵੱਲੋਂ ਕੰਮ ਨਹੀਂ ਕੀਤੇ ਜਾ ਰਹੇ ਸੀਗੇ ਜਿਹੜੀ?
ਆਏਂ ਨਹੀਂ ਹੁੰਦਾ ਹੁੰਦਾ ਕੋਈ ਚੀਜ਼। ਜੇ ਤੁਸੀਂ ਨੌਕਰੀ ਕਰਦੇ ਹੋ, ਅਠਵੰਜਾ ਸਾਲ ਦੇ ਰਿਟਾਇਰ ਹੋਵੋਗੇ ਨਾ, ਕਿ ਕਰੀ ਜਾਣੀ ਹੈ ਸਾਰੀ ਉਮਰ ਜਦੋਂ ਤੱਕ ਹੱਥ ਹਿੱਲਣ ਨਾ ਲੱਗ, ਰਿਟਾਇਰ ਹੋਵੋਗੇ ਨਾ।
ਰਿਟਾਇਰ ਹੋਵਾਂਗੇ,
ਕਾਂਗਰਸ ਦਾ ਹਰ ਪਾਰਟੀ ਦਾ ਇੱਕ ਅਸੂਲ ਹੈ, ਕੋਈ ਤਿੰਨ ਸਾਲ, ਕੋਈ ਪੰਜ ਸਾਲ, ਕੋਈ ਸਮੇਂ ਦੇ ਨਾਲ ਚੇਂਜ ਆਉਂਦੇ ਨੇ, ਅਹੁਦੇਦਾਰ ਚੇਂਜ ਹੁੰਦੇ ਨੇ, ਨਵਿਆਂ ਨੂੰ ਮੌਕਾ ਮਿਲਦਾ, ਦੂਸਰਿਆਂ ਨੂੰ ਮਿਲਦਾ। ਤੇ ਅੱਜ ਮੈਂ ਵੀ ਦੋ ਹਜ਼ਾਰ ਦੋ ਦੇ ਵਿੱਚ ਤਕਰੀਬਨ ਮੈਂ ਦੋ ਢਾਈ ਸਾਲ ਪ੍ਰਧਾਨ ਰਿਹਾ। ਮੈਨੂੰ ਖੁਸ਼ੀ ਹੈ ਮੇਰੀ ਟੈਨਿਓਰ ਦੇ ਵਿੱਚ ਆਜ਼ਾਦੀ ਤੋਂ ਬਾਅਦ ਪਹਿਲੀ ਵਾਰੀ ਲੁਧਿਆਣਾ ਕਾਰਪੋਰੇਸ਼ਨ ਕਾਂਗਰਸ ਪਾਰਟੀ ਦੀ ਬਣੀ। ਪਹਿਲੀ ਵਾਰ ਉਦੋਂ ਚਾਰ ਸੀਟਾਂ ਸੀ ਲੁਧਿਆਣੇ ਦੀਆਂ, ਅਸੀਂ ਚਾਰੇ ਜਿੱਤੇ। ਮੈਨੂੰ ਇਹ ਖੁਸ਼ੀ ਹੈ ਕਿ ਆਜ਼ਾਦੀ ਤੋਂ ਬਾਅਦ ਮੇਰੀ ਟੈਨਿਓਰ ਦੇ ਵਿੱਚ ਹੋਇਆ। Gurcharan Singh Ghalib member of parliament ਸੀ। ਤੇ ਮੇਰਾ ਕਹਿਣ ਤੋਂ ਭਾਵ ਹਰ ਇਨਸਾਨ ਨੂੰ ਮੌਕਾ ਮਿਲਣਾ ਚਾਹੀਦਾ। ਜਿਹੜਾ ਵੀ ਨੇਤਾ ਅੱਗੇ ਆਉਂਦਾ ਹੈ, ਜਿਹੜਾ ਵੀ ਜ਼ਿਲ੍ਹੇ ਦਾ ਪ੍ਰਧਾਨ ਬਣਦਾ ਹੈ, ਜੋ ਉਹਨਾਂ ਦੀ ਹਾਈ ਕਮਾਂਡ ਦੀ ਕਸਵੱਟੀ ਤੇ ਪੂਰਾ ਉਤਰਦਾ ਤੇ ਉਹ ਜ਼ਿਲ੍ਹੇ ਦਾ ਪ੍ਰਧਾਨ ਬਣਦਾ ਤੇ ਅੱਛੀ ਗੱਲ ਆ, ਉਹ ਤਕੜਾ ਹੋ ਕੇ ਕੰਮ ਕਰੇ ਤੇ ਕਾਂਗਰਸ ਹੋਰ ਮਜ਼ਬੂਤ ਹੋਏਗੀ।
ਹੁਣ ਆਪਾਂ ਗੱਲ ਕਰ ਲੈਂਦੇ ਜੀਐਸਟੀ ਦੀ। ਸੈਂਟਰ ਸਰਕਾਰ ਵੱਲੋਂ ਕਾਫੀ ਲੋਕਾਂ ਨੂੰ ਰਾਹਤ ਦਿੱਤੀ ਗਈ ਹੈ, ਚਾਹੇ ਖਾਣ ਪੀਣ ਦੇ ਸਮਾਨ ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਆਪਾਂ ਕੋਈ ਵੀ ਕਰੋਕਰੀ ਦੀ ਗੱਲ ਕਰ ਲਈਏ, ਜੀਐਸਟੀ ਕਾਫੀ ਕਾਫੀ ਚੀਜ਼ਾਂ ਵਿੱਚ ਜੀਐਸਟੀ ਘਟਾਈ ਗਈ ਆ। ਕਿੰਨੀ ਕੁ ਰਾਹਤ ਮਿਲੀ ਹੋਊਗੀ ਲੋਕਾਂ ਨੂੰ? ਕੀ ਕਹਿਣਾ ਚਾਹੋਗੇ? ਸੈਂਟਰ ਸਰਕਾਰ ਨੂੰ ਵਧਾਈਆਂ ਦੇਣਾ ਚਾਹੋਗੇ?
ਪਹਿਲਾਂ ਵਧਾਈ ਕਿਉਂ ਸੀ? ਪਹਿਲਾਂ ਵਧਾਈ ਕਿਉਂ ਸੀ? ਜੇ ਤੁਸੀਂ ਕਿਸੇ ਚੀਜ਼ ਨੂੰ ਰੁਪਈਆ ਵਧਾ ਕੇ ਵੀਹ ਪੈਸੇ ਛੱਡ ਦੋ, ਫਿਰ ਕਹੋ ਵੀ ਹੁਣ ਜਸ਼ਨ ਮਨਾਈਏ, ਇਹ ਨਹੀਂ ਹੁੰਦਾ ਹੁੰਦਾ। ਪਹਿਲਾਂ ਵਧਾਈ ਕਿਉਂ, ਮੈਨੂੰ ਉਹ ਦੱਸੋ। ਅੱਜ ਡੀਜ਼ਲ ਪੈਟਰੋਲ ਦੇ ਰੇਟਾਂ ਦੀ ਗੱਲ ਕਰੋ, ਅੱਜ ਅੰਤਰਰਾਸ਼ਟਰੀ ਮਾਰਕੀਟ ਕੀ ਕਹਿੰਦੀ ਹੈ? ਡਾਕਟਰ ਮਨਮੋਹਨ ਸਿੰਘ ਵੇਲੇ ਅੰਤਰਰਾਸ਼ਟਰੀ ਮਾਰਕੀਟ ਦੇ ਨਾਲ ਉਹਨੂੰ ਜੋੜ ਕੇ ਹਿੰਦੁਸਤਾਨ ਦੇ ਵਿੱਚ ਰੇਟ ਸੀ ਸੱਠ ਰੁਪਏ ਲੀਟਰ ਸੀਗਾ ਡੀਜ਼ਲ, ਪੈਟਰੋਲ ਸੱਠ ਪੈਂਹਠ ਰੁਪਏ ਲੀਟਰ ਸੀ। ਤੇ ਅੱਜ ਇਹ ਦੱਸੋ ਵੀ ਅੰਤਰਰਾਸ਼ਟਰੀ ਮਾਰਕੀਟ ਕੀ ਹੈ ਅਤੇ ਸਾਡਾ ਰੇਟ ਕੀ ਹੈ? ਇਹ ਤਾਂ ਲੋਕਾਂ ਦੇ ਸਾਹਮਣੇ ਅੱਜ ਕੱਲ ਕੋਈ ਲੁਕੋ ਨਹੀਂ ਰਹਿ ਗਿਆ। ਇਹ ਲੋਕਾਂ ਨੂੰ ਜਵਾਬ ਤਾਂ ਇਹ ਦੇਣ ਕਿ ਅੰਤਰਰਾਸ਼ਟਰੀ ਮਾਰਕੀਟ ਦੇ ਵਿੱਚ ਬੈਰਲ ਇੰਨੇ ਦਾ ਤੇ ਅਸੀਂ ਇੰਨੇ ਦਾ ਲ- ਲੋਕਾਂ ਨੂੰ ਡਿਲੀਵਰ ਕਰ ਰਹੇ ਹਾਂ। ਅੱਜ ਮੈਂ ਸਮਝਦਾ ਇਹ
ਪਰ ਫਿਰ ਵੀ ਕਾਫੀ ਸਰ ਫਰਕ ਪਿਆ ਵਾ।
ਮੈਂ ਕਹਿੰਦਾ ਜੇ ਗਲਤੀ ਕਰਕੇ ਜੇ ਤੁਸੀਂ ਪਹਿਲਾਂ ਵੱਡੀ ਗਲਤੀ ਕਰਕੇ ਜੇ ਰੁਪਈਏ ਦੀ ਬਜਾਏ, ਮੈਂ ਤਾਂ ਤੁਹਾਨੂੰ ਕਿਹਾ ਵੀ ਵੀਹ ਪੈਸੇ ਛੱਡ ਦੋ, ਉਸ ਤੋਂ ਬਾਅਦ ਕਹੋ ਵੀ ਇਹਦਾ ਜਸ਼ਨ ਮਨਾ, ਪਹਿਲਾਂ ਰੁਪਈਆ ਕਿਉਂ ਲਾਇਆ, ਪਹਿਲਾਂ ਜੀਐਸਟੀ ਸੋਚ ਕੇ ਕਿਉਂ ਨਹੀਂ ਲਾਈ?
ਦੀ ਗੱਲ ਅਠਾਈ ਪਰਸੈਂਟ, ਕਿਤੇ ਅਠਾਰਾਂ ਪਰਸੈਂਟ।
ਅੱਜ ਡਾਕਟਰ ਮਨਮੋਹਨ ਸਿੰਘ ਨੂੰ ਅਗਰ ਪ੍ਰੋਪਰ ਫਾਲੋ ਕਰਦੇ ਹੁੰਦੇ ਤਾਂ ਦੇਸ਼ ਹੋਰ ਅੱਗੇ ਵਧਦਾ। ਡਾਕਟਰ ਮਨਮੋਹਨ ਸਿੰਘ ਦੀ ਪਾਲਿਸੀ, ਉਹਨਾਂ ਦੀ ਸੋਚ, ਡਾਕਟਰ ਮਨਮੋਹਨ ਸਿੰਘ ਹੀ ਸੀ ਜਦੋਂ ਨੱਬੇ ਚੋਂ ਫਾਈਨਾਂਸ ਮਿਨਿਸਟਰ ਬਣੇ, ਚੰਦਰ ਸ਼ੇਖਰ ਪ੍ਰਾਈਮ ਮਿਨਿਸਟਰ ਹੁੰਦੇ ਸੀਗੇ, ਤੇ ਜਦ ਨਰਸਿਮਹਾ ਰਾਓ ਜੀ ਉਹਨਾਂ ਨੂੰ ਲੈ ਕੇ ਆਏ ਤੇ ਦੇਸ਼ ਦਾ ਸੋਨਾ ਗਹਿਣੇ ਰੱਖਿਆ ਹੋਇਆ ਸੀ, ਦੇਸ਼ ਦਾ ਗਿਰਵੀ ਰੱਖਿਆ ਸੋਨਾ ਵਾਪਸ ਲਿਆਉਣ ਵਾਲਾ ਡਾਕਟਰ ਮਨਮੋਹਨ ਸਿੰਘ ਹੈ। ਮੈਨੂੰ ਸੁਭਾਗ ਪ੍ਰਾਪਤ ਹੈ।
ਆ ਸਾਡੇ ਮਾਨਯੋਗ ਪ੍ਰਧਾਨ ਮੰਤਰੀ ਜੀ ਨੇ ਵੀ ਦੇਸ਼ ਦਾ ਸੋਨਾ ਲੈ ਕੇ ਆਂਦਾ ਵਾਪਸ।
ਇਹ ਤਾਂ ਮੈਨੂੰ ਪਤਾ ਨਹੀਂ, ਇਹ ਤਾਂ ਸ਼ਾਇਦ ਤੁਹਾਨੂੰ ਵੀ ਪਤਾ ਵਾਪਸ ਕਦੋਂ ਲੈ ਕੇ ਆਂਦਾ, ਮੈਨੂੰ ਤਾਂ ਪਤਾ ਨਹੀਂ ਹੈ। ਪਰ ਉਹ ਜਿਹੜਾ ਸੋਨਾ ਵਾਪਸ ਉਸ ਟਾਈਮ ਆਇਆ ਸੀ, ਬੱਚੇ ਬੱਚੇ ਦੀ ਜ਼ੁਬਾਨ ਤੇ ਸੀ ਕਿ ਉਹ ਸੋਨਾ ਵਾਪਸ ਲੈ ਕੇ ਆਏ। ਉਹਨਾਂ ਨੇ ਜਿਹੜਾ ਦੇਸ਼ ਦੇ ਅੰਦਰ, ਕਿਉਂਕਿ ਸੋਨਾ ਹੀ ਤੁਹਾਡੀ ਇਕਨੋਮੀ ਆ, ਸੋਨੇ ਦੇ ਨਾਲ ਹੀ ਉਹਦਾ ਸਾਰਾ ਗਿਣਿਆ ਜਾਂਦਾ। ਤੇ ਇਹ ਸਾਰੀਆਂ ਗੱਲਾਂ ਨੂੰ ਅੱਜ ਡਾਕਟਰ ਮਨਮੋਹਨ ਸਿੰਘ ਵਰਗੀਆਂ ਸ਼ਖਸੀਅਤਾਂ, ਮੈਨੂੰ ਖੁਸ਼ੀ ਹੈ ਕਿ ਮੈਂ ਉਹਨਾਂ ਦੇ ਨਾਲ ਇੱਕ ਦਿਨ ਪੂਰਾ ਗੁਜ਼ਾਰਿਆ ਜਦ ਮੈਂ ਜ਼ਿਲ੍ਹਾ ਕਾਂਗਰਸ ਦਾ ਪ੍ਰਧਾਨ ਸੀ, ਤੇ ਉਹਨਾਂ ਵਰਗਾ ਇਨਸਾਨ ਸਾਫ਼ ਸੁਥਰਾ ਅਤੇ ਦੂਰ ਅੰਦੇਸ਼ ਤੇ ਜਿਹੜਾ ਦੇਸ਼ ਨੂੰ ਤਰੱਕੀ ਦੇ ਰਸਤੇ ਤੇ ਹੋਰ ਅੱਗੇ ਲਿਜਾਣ ਵਾਲਾ, ਇਹ ਡਾਕਟਰ ਮਨਮੋਹਨ ਸਿੰਘ, ਪੰਡਿਤ ਜਵਾਹਰ ਲਾਲ ਨਹਿਰੂ। ਇਹਨਾਂ-
ਡਾਕਟਰ ਮਨਮੋਹਨ ਸਿੰਘ ਜੀ ਕੰਮ ਕਰਦੇ ਸੀ ਕਿ ਸੋਨੀਆ ਗਾਂਧੀ ਜੀ ਕੰਮ ਕਰਦੇ ਸੀ ਸਹੀ ਮਾਇਨੇ ਵਿੱਚ ਤਾਂ?
ਗੱਲ ਇਹ ਆ, ਪਾਰਟੀ ਦੀ ਸਰਕਾਰ ਹੈ, ਸਿਰ ਜੋੜ ਕੇ ਕੰਮ ਕਰਨਾ ਇਹਨੂੰ ਹੀ ਕੰਮ ਕਹਿੰਦੇ ਆ। ਸਿਰ ਜੋੜ ਕੇ ਕੰਮ ਕਰਨਾ, ਇਹ ਨਹੀਂ ਹੁੰਦਾ ਹੁੰਦਾ ਕਿ ਕੋਈ ਇਕੱਲਾ ਕਰ ਰਿਹਾ। ਸਿਰ ਪਾ- ਉਹ ਪਾਰਟੀ ਦੇ ਸੁਪਰੀਮ ਨੇ, ਉਹ ਸਰਕਾਰ ਹੈ, ਜੇ ਸਰਕਾਰ ਪਾਰਟੀ ਦੀ ਸਰਕਾਰ ਹੈ ਤੇ ਜਿਹੜਾ ਅ, ਬੈਠ ਕੇ ਵਿਚਾਰ ਕਰਕੇ ਅ, ਤੁਸੀਂ ਇਹ ਦੇਖੋ, right to food, right to information, right to health, ਇਹ ਕਿੱਥੇ ਗਏ? ਇਹ ਡਾਕਟਰ ਮਨਮੋਹਨ ਸਿੰਘ ਦੀਆਂ ਦੇਨਾਂ ਨੇ।
ਤੇ ਅ, ਸਰ, ਗੱਲ ਕਰ ਲਈਏ ਕਿ ਮੀਟਿੰਗਾਂ ਹੋ ਰਹੀਆਂ, ਦੋ ਹਜ਼ਾਰ ਸਤਾਈ ਦੀ ਕਿੱਦਾਂ ਦੀ ਤਿਆਰੀਆਂ ਵਾ?
ਪੂਰੀਆਂ ਤਿਆਰੀਆਂ ਨੇ। ਦੋ ਹਜ਼ਾਰ ਸਤਾਈ ਚ ਕਾਂਗਰਸ ਦੀ ਸਰਕਾਰ ਬੜੇ ਸ਼ਾਨ ਨਾਲ ਬਣੇਗੀ। ਜਿਹੜੇ ਗੱਲਾਂ ਕਰਦੇ ਨੇ ਨਾ ਇਹ ਲੋਕ ਜੀ ਕਾਂਗਰਸ ਚ ਫੁੱਟ ਹੈ, ਕੋਈ ਫੁੱਟ ਨਹੀਂ, ਕੋਈ ਫਰਕ ਨਹੀਂ ਹੈ, ਸਾਰੇ ਇੱਕ ਹੈ। ਜੀ ਤੇ ਰਾਹੁਲ ਗਾਂਧੀ ਜੀ ਹੱਥ ਰੱਖਣਗੇ, ਉਹ ਪੰਜਾਬ ਦਾ ਮੁੱਖ ਮੰਤਰੀ, ਐਮਐਲਏ ਦੀ ਰਾਏ ਲਈ ਜਾਏਗੀ, ਉਹ ਬਣੇਗਾ। ਕੋਈ ਐਸੀ ਗੱਲ ਨਹੀਂ ਹੈ, ਸਾਰੇ ਨੇਤਾ ਇਕਜੁੱਟ ਨੇ, ਇੱਕ ਮੁੱਠ ਨੇ, ਪਾਰਟੀ ਇੱਕ ਮੁੱਠ ਹੈ, ਕੋਈ ਕਿਸੇ 'ਚ ਫਰਕ ਨਹੀਂ ਹੈ। ਮੈਂ ਸਮਝਦਾ ਕੰਮ ਕਰਵਾਨੀ ਸੀਨੀਅਰਟੀ, ਇਸ ਨੂੰ ਆਧਾਰ ਬਣਾ ਕੇ ਸਾਰਾ ਕੁਝ ਫੈਸਲੇ ਲਏ ਜਾਣਗੇ ਤੇ ਪਾਰਟੀ ਲੈ ਰਹੀ ਹੈ। ਤੇ ਇਸ ਕਰਕੇ ਇਹ ਜਿਹੜੀਆਂ ਪ੍ਰਚਾਰ ਵਿਰੋਧੀ ਕਰਦੇ ਨੇ ਕਿ ਜੀ ਕਾਂਗਰਸ 'ਚ ਇਹ ਆ, ਕੋਈ ਐਸਾ ਫਰਕ ਨਹੀਂ ਹੈ। ਜੇ ਇਹ- ਇਹ ਉਹਨਾਂ ਨੂੰ ਪੂਰਾ ਪ੍ਰੋਪਰ ਮਾਨ ਸਤਿਕਾਰ ਮਿਲੇਗਾ ਜਿਹੜਾ ਜਿਹਦੀ ਸੀਨੀਅਰਟੀ ਬਣਦੀ ਹੈ।
ਸੰਦੇਸ਼ ਕੀ ਦੇਣਾ ਚਾਹੋਗੇ ਜਦ?
ਮੈਂ ਤਾਂ ਕਹੂੰਗਾ ਕਾਂਗਰਸ ਪਾਰਟੀ ਨਾਲ ਜੁੜੋ, ਇੱਕ ਸੈਕੂਲਰ ਸੋਚ ਦੀ ਪਾਰਟੀ ਹੈ ਕਾਂਗਰਸ ਪਾਰਟੀ ਹੈ। ਇੱਕ ਇਹ ਕਿਸਾਨ ਦੀ ਵੀ ਗੱਲ ਕਰਦੀ ਹੈ, ਵਪਾਰੀ ਦੀ ਵੀ ਗੱਲ ਕਰਦੀ ਹੈ, ਇਹ ਕਾਰਖਾਨੇਦਾਰ ਦੀ ਗੱਲ ਕਰਦੀ ਹੈ, ਯੂਥ ਦੀ ਗੱਲ ਕਰਦੀ ਹੈ, ਦੁਕਾਨਦਾਰ ਦੀ ਗੱਲ ਕਰਦੀ ਹੈ, ਮਜ਼ਦੂਰ ਦੀ ਗੱਲ ਕਰਦੀ ਹੈ। ਕਾਂਗਰਸ ਪਾਰਟੀ ਸਾਰੇ ਵਰਗਾਂ ਨੂੰ ਨਾਲ ਲੈ ਕੇ ਚੱਲਦੀ ਹੈ। ਇਸ ਕਰਕੇ ਜੇ ਕਾਂਗਰਸ ਦੀ ਸਰਕਾਰ ਆਉਂਦੀ ਹੈ ਤਾਂ ਪੰਜਾਬ ਤਰੱਕੀ ਕਰੇਗਾ, ਦਿੱਲੀ 'ਚ ਜਦ ਆਏਗੀ ਤਾਂ ਦੇਸ਼ ਤਰੱਕੀ ਕਰੇਗਾ, ਭਾਰਤ ਤਰੱਕੀ ਕਰੇਗਾ ਰਾਹੁਲ ਗਾਂਧੀ ਦੀ ਅਗਵਾਈ ਦੇ ਹੇਠ।
Thank you.